ਉਹ ਮੇਰੇ ਨਵੇਂ ਕੱਪੜੇ ਕਿੱਥੇ ਫੂਕਤੇ? ਮੈਨੂੰ ਲੱਭ ਹੀ ਨਹੀਂ ਰਹੇ ਯਾਰ, ਮੈਂ ਵੱਡੇ ਪਾਰਟੀ ਤੇ ਜਾਣਾ ਹੈ।
ਨਵੇਂ ਕੱਪੜੇ ਤੁਹਾਡੇ ਸਾਰੇ ਧੋਣ ਵਾਲੇ ਪਏ ਨੇ।
ਤੇ ਤੇਰੇ ਹੱਥ ਟੁੱਟੇ ਹੋਏ ਨੇ, ਤੂੰ ਧੋ ਫੂਕ ਨਹੀਂ ਸਕਦੀ? ਜਿੱਦਣ ਦਾ ਤੇਰੇ ਨਾਲ ਵਿਆਹ ਕਰਾਇਆ, ਨਾ ਮੈਨੂੰ ਚੱਜ ਦਾ ਖਾਣ ਨੂੰ ਮਿਲਿਆ, ਨਾ ਚੱਜ ਦਾ ਪਾਉਣ ਨੂੰ ਮਿਲਿਆ। ਮੇਰੀ ਤਾਂ ਜ਼ਿੰਦਗੀ ਨਰਕ ਬਣ ਗਈ, ਨਰਕ।
ਬਾਹਲੀ ਨਾ ਮੇਰੇ ਨਾਲ ਬਕਵਾਸ ਕਰਨ ਦੀ ਲੋੜ ਨਹੀਂ। ਜੋ ਮੇਰਾ ਜੀ ਕਰੂਗਾ ਨਾ, ਮੈਂ ਉਹੀ ਕਰੂੰਗੀ। ਜੇ ਇੰਨੀ ਮੈਂ ਤੋਂ ਤੰਗੀ ਆ ਨਾ, ਮੈਂ ਆਵਦੀ ਮਾਂ ਨੂੰ ਫੋਨ ਕਰ ਦੇਣੀ, ਮੈਨੂੰ ਆ ਕੇ ਲੈ ਜਾਊਗੀ।
ਉਹ ਤੁਰ ਜਾ, ਤੁਰ ਜਾ, ਦੇਖਦੇ ਆ ਤੈਨੂੰ ਕਿੰਨਾ ਕੁ ਚਿਰ ਰੱਖੂਗੀ ਉਹ।
Hello mummy.
ਹਾਂ ਪੁੱਤ।
ਮੇਰੇ ਨਾ ਮੇਰੇ ਬੰਦੇ ਨਾਲ ਲੜਾਈ ਹੋ ਗਈ, ਮੈਨੂੰ ਬਹੁਤ ਪੁੱਠ ਸਿੱਧਾ ਬੋਲਦਾ ਇਹ। ਤੁਸੀਂ ਨਾ ਮੈਨੂੰ ਆ ਕੇ ਲੈ ਜਾਓ। ਜੇ ਮੈਂ ਚਾਰ ਪੰਜ ਮਹੀਨੇ ਤੁਹਾਡੇ ਕੋਲ ਰਹੂੰਗੀ ਨਾ, ਆਪੇ ਇਹਦੀ ਅਕਲ ਟਿਕਾਣੇ ਆਊਗੀ।
ਲੜੀ ਤਾਂ ਤੂੰ ਆਪਣੇ ਬੰਦੇ ਨਾਲ ਏ, ਸਾਡੇ ਨਾਲ ਕਿਹੜਾ ਵੈਰ ਕੱਢਣਾ ਇੱਥੇ ਆ ਕੇ? ਆਪ ਦੇ ਘਰ ਹੀ ਰਹੋ ਭਾਈ, ਤੇਰੇ ਅੱਗੇ ਹੱਥ ਬੰਨੇ।
ਹੁਣ ਤੁਰ ਗਈ ਪੇਕੇ। ਓਏ ਘਰਾਂ ਦੇ ਖਰਚੇ ਨਹੀਂ ਮਾਣ, ਨਾ ਕੰਮ ਕਰਨ ਨਾ ਧੰਦਾ ਕਰਨ, ਉਹ ਕਿੱਥੋਂ ਰੱਖ ਲੈਣਗੇ ਤੈਨੂੰ?
ਮੇਰੀ ਗੱਲ ਸੁਣੋ, ਮੈਂ ਆਪਣੀ ਸੱਸ ਨੂੰ ਲੈ ਕੇ ਤੁਹਾਡੇ ਕੋਲ ਆਉਣ ਲੱਗੀ ਆ ਤੇ ਜਿਵੇਂ ਤੁਸੀਂ ਉਸ ਲੇਡੀ ਦੀਆਂ ਬਾਹਾਂ ਕੱਟੀਆਂ ਸੀ ਨਾ, ਉਵੇਂ ਤੁਸੀਂ ਮੇਰੀ ਸੱਸ ਦੀਆਂ ਬਾਹਾਂ ਕੱਟਣੀਆਂ ਨੇ। ਤੇ ਗਲਾ ਗਲਾ ਨਾ ਕੱਟਿਓ, ਗਲਾ ਮੈਂ ਤੁਹਾਡੇ ਤੋਂ ਕੋਲੇ ਖੜ ਕੇ ਕਟਵਾਉਂਗੀ, ਠੀਕ ਹੈ? ਤੁਸੀਂ ਗਲਤ ਕੱਟ ਦਿੰਦੇ ਹੋ।
ਬੇਬੇ, ਨਵਾਂ ਸਿਆਪਾ ਛਿੜ ਗਿਆ। ਤੈਨੂੰ ਕਹਿੰਦਾ ਹੁੰਦਾ ਸੀ ਨਾ ਮੇਰੇ ਘਰ ਵਾਲੀ ਨਾਲ ਨਾ ਲੜ, ਹਨਾ? ਉਹ ਤੈਨੂੰ ਮਾਰਨ ਦੀਆਂ ਸਾਜ਼ਿਸ਼ਾਂ ਰਚਦੀ ਫਿਰਦੀ ਐ। ਅੱਜ ਬਦਮਾਸ਼ਾਂ ਨੂੰ ਫੋਨ ਕਰਕੇ ਕਹਿ ਰਹੀ ਸੀ ਵੀ ਮੈਂ ਮੇਰੀ ਸੱਸ ਨੂੰ ਲੈ ਕੇ ਆਉਂਗੀ ਤੇ ਉਹਦਾ ਗਲਾ ਕੱਟ ਦਿਓ। ਤੂੰ ਜੇ ਤੈਨੂੰ ਕਹੂਗੀ ਨਾ ਮੇਰੇ ਨਾਲ ਚੱਲ ਕਿਤੇ, ਤੂੰ ਜਾਈ ਨਾ, ਤੂੰ ਜਾਈ ਨਾ ਬੇਬੇ, ਤੂੰ ਮੈਨੂੰ ਬਹੁਤ ਪਿਆਰੀ ਆ ਬੇਬੇ।
ਵੇ ਮੇਰਾ ਤਾਂ ਬੀਪੀ ਘਟ ਗਿਆ, ਮੈਂ ਇਹਦਾ ਕੀ ਵਿਗਾੜਤਾ?
ਬੇਬੇ, ਉਹ ਆਉਂਦੀ ਐ ਦੇਖ, ਇਹਦੇ ਨਾਲ ਤੂੰ ਜਾਣਾ ਨਹੀਂ।
ਮੰਮੀ, ਮਾੜਾ ਖੜੀ ਹੋ, ਆਪਾਂ ਬਾਜ਼ਾਰ ਤੱਕ ਚੱਲ ਕੇ ਆਉਣਾ।
ਮੰਮੀ ਤੇਰੇ ਨਾਲ ਕਿਤੇ ਨਹੀਂ ਜਾਊਗੀ। ਤੂੰ ਇਹਨੂੰ ਮਾਰਨ ਦੀਆਂ ਸਿਆਸਤਾਂ ਰਚਦੀ ਫਿਰਦੀ ਐ। ਇਹ ਬੇਜ਼ੁਬਾਨ ਨੇ ਤੇਰਾ ਕੀ ਮਾੜਾ ਕਰਤਾ? ਤੂੰ ਇਹਦੇ ਗਲ ਵਢਾਉਣ ਦੀਆਂ ਸਾਈਆਂ ਦਿੰਦੀ ਫਿਰਦੀ ਐ।
ਵੇ ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਕਿਹੜਾ ਗਲਾ?
ਤੂੰ ਉੱਥੇ ਕੀ ਫੋਨ ਤੇ ਗੱਲਾਂ ਕਰਦੀ ਪਈ ਸੀ ਕਿ ਮੰਮੀ ਦਾ ਗਲਾ ਵੱਢ ਦਿਓ?
ਵੇ ਫਿੱਟੇ ਮੂੰਹ ਤੇਰਾ, ਤੈਨੂੰ ਪਤਾ ਮੰਮੀ ਦਾ ਬਰਥਡੇ ਆ ਰਿਹਾ, ਇਹਨੂੰ ਸੂਟ ਸਵਾ ਕੇ ਦੇਣਾ ਸੀ। ਮੈਂ ਤਾਂ ਦਰਜੀ ਨਾਲ ਗੱਲਾਂ ਕਰਦੀ ਸੀ।
ਓਏ ਆ ਜਾ ਹੁਣ ਬਾਹਰ, ਘੰਟਾ ਲਾਤਾ ਯਾਰ। ਫਿਰ ਕਹਿੰਦੀ ਹੁੰਨੀ ਆ ਤੂੰ ਮਸ਼ੀਨਰੀ ਵਾਲੀ ਭਜਾਉਣਾ ਹੈ। ਭਜਾਵਾਂ ਨਾ ਤਾਂ ਹੋਰ ਕੀ ਕਰਾਂ? ਇੰਨੇ ਨੂੰ ਬਾਜ਼ਾਰ ਬੰਦ ਹੋ ਜਾਊਗਾ।
ਵੇ ਆ ਗਈ, ਆ ਗਈ। ਕਾਹਤੋਂ ਇੰਨੀ ਅੱਗ ਮਚਾਈ ਐ? ਵਿਆਹੀਆਂ ਵਰੀਆਂ ਲੱਗਣ ਵਾਸਤੇ ਪਤਾ ਕਿੰਨਾ ਕੁਛ ਕਰਨਾ ਪੈਂਦਾ ਹੈ? ਸੁਰਖੀ ਲਾਉਣੀ, ਪਾਊਡਰ ਲਾਉਣਾ, ਸੰਧੂਰ ਭਰਨਾ, ਹੇਅਰ ਸਟਾਈਲ ਕਰਨਾ, ਸੋਹਣਾ ਸੂਟ ਪਾਉਣਾ, ਫੇਰ ਜਾ ਕੇ ਤੇ ਪਤਾ ਲੱਗਦਾ ਵੀ ਅਸੀਂ ਵਿਆਹੀਆਂ ਹੋਈਆਂ। ਤੁਹਾਡਾ ਮੁੰਡਿਆਂ ਦਾ ਕੀ ਆ? ਪੈਂਟ ਪਾਈ, ਸ਼ਰਟ ਪਾਈ, ਬਸ ਹੋ ਗਏ ਤਿਆਰ। ਤੁਹਾਨੂੰ ਮੁੰਡਿਆਂ ਨੂੰ ਜੇ ਕੁੜੀਆਂ ਜਿੰਨੇ ਪੰਗੇ ਕਰਨੇ ਪੈਣ, ਫੇਰ ਤੁਹਾਨੂੰ ਲੱਗੇ ਪਤਾ। ਤੁਸੀਂ ਤਾਂ ਵਿਆਹ ਤੋਂ ਪਹਿਲਾਂ ਵੀ ਪਾਈ ਪੈਂਟ ਸ਼ਰਟ ਹੋ ਗਏ ਤਿਆਰ, ਵਿਆਹ ਤੋਂ ਬਾਅਦ ਵੀ ਪੈਂਟ ਸ਼ਰਟ ਪਾਈ ਹੋ ਗਏ ਤਿਆਰ। ਤੁਹਾਡਾ ਕਿਹੜਾ ਕੀ ਪਤਾ ਲੱਗਦਾ ਹੈ?
ਲੈ, ਪਤਾ ਕਿਉਂ ਨਹੀਂ ਲੱਗਦਾ? ਸਾਡਾ ਵਿਆਹ ਵਰਿਆਂ ਦਾ ਤਾਂ ਚਿਹਰੇ ਤੋਂ ਹੀ ਪਤਾ ਲੱਗ ਜਾਂਦਾ ਹੈ। ਚੂਪੀ ਹੋਈ ਅੰਬੀ ਵਰਗਾ ਤਾਂ ਸਾਡਾ ਮੂੰਹ ਹੋ ਜਾਂਦਾ ਹੈ।